ਉਹਦਾ ਮਤਲਬ ਇਹ ਆ ਕਿ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ, ਪੰਜ ਨੰਬਰ, ਜਿਹੜੀਆਂ ਵੀ ਗਲੀਆਂ ਇਹਨਾਂ ਨਾਲ ਲੱਗਦੀਆਂ ਨੇ, ਅੱਗੇ ਪਿੱਛੇ ਨੇ, ਉਹਨਾਂ ਨੂੰ ਹੀ ਇਹਦੇ 'ਚ ਜਾਂ ਕੱਢਿਆ ਜਾਵੇ ਕ- ਜਾ ਸਕਦਾ ਜਾਂ ਉਹਨਾਂ ਨੂੰ ਨਵਾਂ ਉਹਦੇ 'ਚ ਲਿਆ ਕੇ ਤਾਂ ਕਿ ਵੋਟਸ ਦੀ ਜਿਹੜੀ ਆ ਉਹ ਬਰਾਬਰਤਾ ਲਿਆਂਦੀ ਜਾਵੇ। ਪਰ ਇਹਨਾਂ ਨੇ ਤਾਂ ਸਾਰੀ ਨੰਬਰਿੰਗ ਬਦਲਤੀ, ਇਹਨਾਂ ਨੇ ਤਾਂ ਗਲੀਆਂ ਹੀ ਇਹ, ਸੜਕਾਂ ਹੀ ਟਪਾਤੀਆਂ, ਇਹਨਾਂ ਨੇ ਤਾਂ ਕੋਈ ਨੈਚੁਰਲ ਬਾਉਂਡਰੀਜ਼ ਨਹੀਂ ਰੱਖੀਆਂ ਔਰ ਇਹਨਾਂ ਨੇ ਸਾਰੀਆਂ ਕਾਨੂੰਨ ਦੀਆਂ ਧੱਜੀਆਂ ਉਡਾ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਵੀ ਇਹ ਕਾਨੂੰਨ ਹੈ, ਇਹਦੇ ਵਿੱਚ ਜਾਂ ਤਾਂ ਪੰਦਰਾਂ ਸਾਲ ਦੀ ਟਰਮ ਹੋ ਗਈ ਹੋਵੇ, ਅਹ ਜਦੋਂ ਸੋ- ਅ, ਅਗਲੇ ਸੋਲਾਂ ਸੋਲ੍ਹਵੇਂ ਸਾਲ ਜਾਂਦਾ, ਜਦੋਂ ਮਿਊਨਿਸਪਲ ਕਮੇਟੀ ਦੀ ਅਗਲੀ ਤੀਜੀ ਚੋਣ ਤੋਂ ਬਾਅਦ ਚੌਥੀ ਚੋਣ ਹੁੰਦੀ ਆ, ਉਦੋਂ ਉਹ ਡੀਲਿਮਿਟੇਸ਼ਨ ਬੋਰਡ ਨੂੰ ਹੱਕ ਆ ਕਿ ਉਹ ਇਹਦੀ ਡੀਲਿਮਿਟੇਸ਼ਨ ਕਰ ਸਕਦਾ, ਜਾਂ ਕੋਈ ਏਰੀਆ ਵਿੱਚ ਨਵਾਂ ਐਡ ਹੋਇਆ ਹੋਵੇ ਤਾਂ ਹੋ ਸਕਦਾ, ਜਾਂ ਨਵਾਂ ਕੋਈ ਸੈਂਸਸ ਹੋਇਆ ਹੋਵੇ, ਸਰਵੇ ਰਿਪੋਰਟ ਹੋਈ ਹੋਵੇ, ਅਹ ਜਿਹੜੀ ਕਿ ਗਵਰਨਮੈਂਟ ਵੱਲੋਂ ਨੋਟੀਫਾਈ ਹੋਈ ਅਹ, ਹੋ- ਹੁੰਦੀ ਆ। ਉਸ ਤੋਂ ਬਾਅਦ ਇਹ ਹੋਰ ਕੋਈ ਇਹਦੇ 'ਚ ਹੱਲ ਨਹੀਂ ਕਿ ਇਹਦੇ 'ਚ ਜਿਹੜੀ ਵਾਰਡਬੰਦੀ ਉਹ ਨਵੀਂ ਸਿਰਿਓਂ ਹੋ ਸਕਦੀ ਹੋ। ਇਹਨਾਂ ਨੇ ਇੱਕ ਰੈਸ਼ਨਲਾਈਜੇਸ਼ਨ ਦੇ ਇੱਕ ਉਹਦੇ 'ਚ ਹੈਗੀ ਕਾਨੂੰਨ ਦੇ ਵਿੱਚ ਕਿ ਇਹ ਬਰਾਬਰਤਾ ਜਿਹੜੀ ਆ, ਸਨਮਾਨਤਾ ਜਿਹੜੀ ਮੈਂ ਕਹਿਣਾ, ਉਹ ਲਿਆਈ ਜਾਵੇ ਹਰ ਵਾਰਡ ਦੇ ਵਿੱਚ, ਤਾਂ ਜੋ ਹਰ ਵਾਰਡ ਦੇ ਜਿਹੜੇ ਵੋਟਸ ਨੇ ਉਹ ਲਗਭਗ ਤਕਰੀਬਨ ਤਕਰੀਬਨ ਸੇਮ ਹੋਣ। ਉਹਦਾ ਮਤਲਬ ਇਹ ਆ ਕਿ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ, ਪੰਜ ਨੰਬਰ, ਜਿਹੜੀਆਂ ਵੀ ਗਲੀਆਂ ਇਹਨਾਂ ਨਾਲ ਲੱਗਦੀਆਂ ਨੇ, ਅੱਗੇ ਪਿੱਛੇ ਨੇ, ਉਹਨਾਂ ਨੂੰ ਹੀ ਇਹਦੇ 'ਚ ਜਾਂ ਕੱਢਿਆ ਜਾਵੇ ਕ- ਜਾ ਸਕਦਾ ਜਾਂ ਉਹਨਾਂ ਨੂੰ ਨਵਾਂ ਉਹਦੇ 'ਚ ਲਿਆ ਕੇ ਤਾਂ ਕਿ ਵੋਟਸ ਦੀ ਜਿਹੜੀ ਆ ਉਹ ਬਰਾਬਰਤਾ ਲਿਆਂਦੀ ਜਾਵੇ। ਪਰ ਇਹਨਾਂ ਨੇ ਤਾਂ ਸਾਰੀ ਨੰਬਰਿੰਗ ਬਦਲਤੀ, ਇਹਨਾਂ ਨੇ ਤਾਂ ਗਲੀਆਂ ਹੀ ਇਹ, ਸੜਕਾਂ ਹੀ ਟਪਾਤੀਆਂ, ਇਹਨਾਂ ਨੇ ਤਾਂ ਕੋਈ ਨੈਚੁਰਲ ਬਾਉਂਡਰੀਜ਼ ਨਹੀਂ ਰੱਖੀਆਂ ਔਰ ਇਹਨਾਂ ਨੇ ਸਾਰੀਆਂ ਕਾਨੂੰਨ ਦੀਆਂ ਧੱਜੀਆਂ ਉਡਾ ਦਿੱਤੀਆਂ। ਸੋ ਉਹ ਉਹ ਸਾਡਾ ਜਿਹੜਾ ਮੁੱਖ ਹੈ ਕਿ ਅਸੀਂ ਕਾਨੂੰਨ ਦਾ ਸਹਾਰਾ ਤਾਂ ਲਵਾਂ ਤਾਂ ਲੈਣ ਲੈਣ ਜਾ ਰਹੇ ਹਾਂ ਕਿ ਇਹਨਾਂ ਨੇ ਤਾਂ ਪਾੜਬੰਦੀ ਕਰਤੀ ਸਾਡੀ। ਇਹ ਜਿਹੜੀ ਸਭ ਤੋਂ ਵੱਡੀ ਗੱਲ ਅਸੀਂ ਕਹੀ ਸੀ ਵੀ ਸ਼ਹਿਰ ਨੂੰ ਇਹਨਾਂ ਨੇ ਪਾੜ ਕੇ ਰੱਖਤਾ ਆਪਣੇ ਮੁਤਾਬਕ, ਆਪਣੇ ਸਹੂਲਤ ਲਈ। ਦੇਖੋ, ਮਿਊਨਿਸਪਲ ਕਮੇਟੀ ਕਾਹਦੇ ਲਈ ਹੁੰਦੀ ਹੈ? ਲੋਕਾਂ ਦੀ ਸਹੂਲਤ ਲਈ, ਕਿ ਉਹਨਾਂ ਦੀ ਜਿਹੜੀ ਵਾਰਡਬੰਦੀ ਇਸ ਤਰ੍ਹਾਂ ਹੋਵੇ ਤਾਂ ਕਿ, ਕਿਉਂਕਿ ਲੋਕਲ ਗਵਰਨਮੈਂਟ ਕਹਿੰਦੇ ਆਪਾਂ ਇਹਨੂੰ, ਲੋਕਲ ਸੈਲਫ ਗਵਰਨਮੈਂਟ ਹੁੰਦੀ ਹੈ, ਇਹਨੂੰ- ਇਹਦਾ ਨਾਂ ਆ ਕਿ ਲੋਕਾਂ ਦੀ ਸਹੂਲਤ ਵਾਸਤੇ ਉੱਥੇ ਹੀ ਉਹਨਾਂ ਦੇ ਇਲਾਕੇ 'ਚ ਅਹ, ਉੱਥੇ ਜਿਹੜੇ ਕਾਉਂਸਲਰ ਆ ਉਹ ਉਹਨਾਂ ਦੇ ਕੰਮਕਾਰ ਜਿਹੜੇ ਨੇ ਉਹਨੂੰ ਅਖਤਿਆਰ ਨੇ ਕਿ ਉਹ ਕਰਵਾਉਂਦਾ ਹੈ। ਤੇ ਇਹਨਾਂ ਨੇ ਤਾਂ ਐਡੇ ਐਡੇ ਲੰਬੇ ਜਿਹੜੇ ਅਹ, ਵਾਰਡ ਨਵੇਂ ਆਹ ਬਣਾ ਦਿੱਤੇ, ਅਹ, ਕੋਈ ਕਿੱਧਰੋਂ ਚੱਕ ਕੇ ਗਲੀ ਕਿੱਧਰ ਪਾਤੀ, ਕੋਈ ਮਤਲਬ ਬਿਲਕੁਲ ਹੀ ਸਾਰੇ ਸ਼ਹਿਰ ਦੀ ਇਹਨਾਂ ਨੇ ਤੋੜ ਭੰਨ ਕਰਤੀ, ਸਾਰਾ ਹੀ ਸ਼ਹਿਰ ਇਹਨਾਂ ਨੇ ਤੋੜ ਕੇ ਰੱਖਤਾ। ਇਹ ਇਸ ਤਰ੍ਹਾਂ ਜਿਹੜੀਆਂ ਇਹ ਇਹਨਾਂ ਨੇ ਅੱਜ ਕੋਝੀਆਂ ਹਰਕਤਾਂ ਕੀਤੀਆਂ ਨੇ, ਇਹਦੇ ਖਿਲਾਫ ਅਸੀਂ ਖੜੇ ਹੋਏ ਹਾਂ।
ਅਹ ਕੀ ਕਹਿੰਦੇ ਨੇ, ਤੁਹਾਡੇ ਸਾਹਮਣੇ ਆ ਕਿ ਆਹ ਜੋ ਇਹਨਾਂ ਨੇ ਹਰਕਤਾਂ ਕਰੀਆਂ ਨੇ, ਇਹ ਨਾ ਭੁੱਲਣਯੋਗ ਨੇ, ਨਾ ਇਹ ਮਾਫੀਯੋਗ ਨੇ। ਬਹੁਤ ਹੀ ਇਹਨਾਂ ਨੇ ਇੱਕ ਅਨਾਰਕੀ ਜਿਹੜੀ ਆ, ਉਹ ਇੱਕ ਅਫਰਾ ਤਫੜੀ ਜਿਹੜੀ ਆ ਪੂਰੀ ਮਾਹੌਲ 'ਚ ਔਰ ਪੂਰੇ ਸ਼ਹਿਰ 'ਚ ਇਹਨਾਂ ਨੇ ਫੈਲਾਈ ਹੋਈ ਹੈ ਔਰ ਕਾਂਗਰਸ ਪਾਰਟੀ ਇਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੀ ਹੈ। ਔਰ ਇਹ ਸਾਡੀ ਮੰਗ ਹੈ ਕਿ ਹਜੇ ਵੀ ਸੁਧਰ ਜੋ, ਹਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਨਹੀਂ ਤਾਂ ਫੇਰ ਦੇਖ ਲਓ ਤੁਹਾਨੂੰ ਇਹੋ ਜੀ ਜਿਹੜੀ ਆ ਉਹ ਕੀਮਤ ਚੁਕਾਉਣੀ ਪਊਗੀ। ਅ, ਔਰ ਲੋਕ ਜਿਹੜੇ ਨੇ ਅੱਜ ਤੁਹਾਡੇ ਅ, ਖਿਲਾਫ ਜਿਹੜੇ ਖੜੇ ਹੋ ਗਏ ਨੇ ਔਰ ਕਾਂਗਰਸ ਪਾਰਟੀ, ਸਾਡੇ ਸਾਰੇ ਸਾਥੀ ਅੱਜ ਤਕੜੇ ਹੋ ਕੇ ਅਸੀਂ ਲੜਾਈ ਲੜਾਂਗੇ।
Thank you.